ਆ ਗਿਆ ਵੀ ਮਿੱਤਰੋ, ਆ ਗਿਆ ਜਿਹੜੇ ਦੀ ਉਡੀਕ ਸੀ ਉਹ ਆ ਗਿਆ ਅੱਜ। ਅੱਜ ਹੋ ਗਈ ਉਡੀਕ ਪੂਰੀ, ਬਹੁਤ ਭਾਰੀ ਵੱਡੀ ਪੱਧਰ ਤੇ ਮੀਂਹ ਆ ਰਿਹਾ, ਸਾਰੇ ਪਹੁੰਚੂਗਾ ਦੂਰ ਤੱਕ। ਦੇਖ ਲਓ ਕਿੱਥੋਂ ਲੈ ਕੇ ਕਿੱਥੇ ਤੱਕ ਕਾਲੀ ਘਾਟ ਚੜੀ ਆਉਂਦੀ ਹੈ। ਅੱਜ ਕੱਢੂਗਾ ਕੜਿੱਲ ਬਈ, ਜਿਹੜੇ ਥਾਂ ਰਹਿ ਗਏ, ਜਿਹੜੇ ਪਿੰਡ ਰਹਿ ਗਏ ਸੀ ਉਹਨਾਂ 'ਚ ਅੱਜ ਲਿਆਊਗਾ ਨੇਰੀਆਂ। ਤੁਹਾਡਾ ਸਾਰਿਆਂ ਦਾ ਇੰਤਜ਼ਾਰ ਹੋਇਆ ਖਤਮ ਤੇ ਆਇਆ ਅੱਜ ਵੱਡੀ ਪੱਧਰ ਦਾ ਕਾਲੀ ਘਟਾ ਚੜ੍ਹ ਕੇ। ਕੁਛ ਹੀ ਟਾਈਮ ਵਿੱਚ ਸਾਰੇ ਜਲ ਥਲ ਕਰ ਦੂ ਜਲ ਥਲ। ਮਾਨਸੂਨ ਦੀ ਵੱਡੀ ਐਂਟਰੀ ਤੇ ਵੱਡੀ ਪੱਧਰ ਤੇ ਬਾਈ ਬਹੁਤ ਹੀ ਬੱਦਲ ਤਕੜਾ ਚੜਿਆ ਹੋਇਆ ਹੈ। ਬਹੁਤ ਦਿਨਾਂ ਦੀ ਉਡੀਕ ਸੀਗੀ। ਰਾਜਸਥਾਨ ਜ਼ਿਲ੍ਹਾ ਸ੍ਰੀ ਗੰਗਾ ਨਗਰ ਦੇ ਵਿੱਚ ਆਸੇ-ਪਾਸੇ ਹੋਰ ਪਿੰਡਾਂ, ਪੰਜਾਬ, ਹਰਿਆਣਾ ਇੱਧਰ ਉੱਧਰ ਦਾ ਕਈ ਦਿਨਾਂ ਦਾ ਪਈ ਜਾਂਦਾ ਸੀ, ਪਰ ਇੱਧਰ ਅੱਜ ਆਇਆ। ਆਹ ਦੇਖੋ, ਇਸ ਟਾਈਮ ਖੇਤਾਂ ਦੇ ਵਿੱਚ ਖੜੇ ਆ ਤੇ ਬਹੁਤ ਹੀ ਤਕੜਾ ਤੇ ਕਾਲਾ ਬੱਦਲ ਚੜਿਆ ਹੋਇਆ ਹੈ। ਇਹ ਲਗਭਗ ਅੱਧੇ ਘੰਟੇ ਦੇ ਵਿੱਚ ਜਲ ਥਲ ਕਰ ਦੂਗਾ, ਉਹ ਵੀ ਤੁਹਾਨੂੰ ਵਿਖਾਵਾਂਗੇ ਵੀਡੀਓ। ਤੇ ਬਹੁਤ ਤਕੜੀ ਘਟ ਆ ਗਈ ਬਾਈ। ਅੱਜ ਕੋਈ ਛੱਡਦਾ ਨਹੀਂ ਸੁੱਕੇ, ਅੱਜ ਨਹੀਂ ਰਹਿੰਦੇ ਸੁੱਕੇ, ਸਭ ਨੂੰ ਬੱਲੇ ਬੱਲੇ ਕਰ ਦੂ, ਸਭ ਨੂੰ ਖੁਸ਼ ਕਰ ਦੂਗਾ। ਕਿਸਾਨਾਂ ਲਈ ਬਹੁਤ ਵੱਡੀ ਖੁਸ਼ਖਬਰੀ, ਰਾਜਸਥਾਨ ਦੇ ਕਿਸਾਨਾਂ ਲਈ ਵੀ ਔਰ ਪੰਜਾਬ ਦੇ ਕਿਸਾਨਾਂ ਲਈ ਵੀ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਇਹ ਮੀਂਹ ਦੇ ਨਾਲ ਰਾਜਸਥਾਨ ਦੇ ਵਿੱਚ ਗੁਆਰੇ, ਮੋਠ, ਮੂੰਗੀ ਸਭ ਬਿਜਾਈ ਹੋ ਹੋਰ ਫਸਲਾਂ ਦੀ ਇਹ ਮੀਂਹ ਫਾਇਦੇਮੰਦ, ਬੇਹੱਦ ਫਾਇਦੇਮੰਦ। ਔਰ ਪੰਜਾਬ ਲਈ ਇਹ ਹੈ ਕਿ ਝੋਨਾ ਵਗੈਰਾ ਲਾ ਰਹੇ ਨੇ, ਉਹਨਾਂ ਨੂੰ ਪਾਣੀ ਦੀ ਵੱਡੀ ਸਹਾਇਤਾ ਮਿਲੂ ਔਰ ਝੋਨਾ ਚੱਲੂਗਾ ਵੀ ਵਧੀਆ। ਆ ਗਿਆ ਬਈ, ਆ ਗਿਆ, ਸਮਝੋ ਆ ਗਿਆ ਅੱਜ ਬਹੁਤ ਦਿਨਾਂ ਬਾਅਦ। ਅੱਜ ਹੋਇਆ ਇੰਤਜ਼ਾਰ ਖਤਮ, ਬਿਲਕੁਲ ਕਾਲੀ ਘਟਾ ਚੜ੍ਹ ਕੇ। ਇਹ ਮੈਨੂੰ ਲੱਗਦਾ ਇੱਧਰ ਅਬੋਹਰ ਫਾਜ਼ਿਲਕਾ ਦਾ ਉੱਤਰ ਪਿਆ, ਪਰ ਇੱਥੇ ਕੁਛ ਟਾਈਮ ਬਾਅਦ ਕਰ ਦੂਗਾ ਜਲ ਥਲ। ਬਹੁਤ ਤਕੜਾ ਬੱਦਲ ਇਹ ਹੈ ਮਾਨਸੂਨ ਦਾ ਬੱਦਲ, ਤੇ ਸੁੱਕੇ ਨਹੀਂ ਛੱਡਦਾ ਕੋਈ ਵੀ ਇਲਾਕੇ, ਦੂਰ ਤੱਕ ਜਾ ਰਿਹਾ ਵੱਡੀ ਪੱਧਰ ਤੇ।
ਮੈਂ ਸਮਝ ਲਓ ਉੱਤਰ ਪਿਆ ਕਿ ਉੱਤਰ ਪਿਆ, ਉਹ ਗੱਲ ਹੈ। ਕੁਛ ਹੀ ਛਣਾਂ ਦੇ ਵਿੱਚ ਗਰਦ ਗੁਬਾਰ ਕਰ ਦੂ। ਤੁਹਾਨੂੰ ਉਹ ਵੀਡੀਓ ਵੀ ਪਾਵਾਂਗੇ ਜਦੋਂ ਜ਼ੋਰ ਦਾ ਮੀਂਹ ਉਤਰਿਆ ਹੋਇਆ, ਕਿਆਰੇ ਭਰ ਰਿਹਾ, ਕਿਆਰੇ ਭਰਦਿਆਂ ਦੀ ਵੀ ਪਾਵਾਂਗੇ। ਹੁਣ ਤੁਸੀਂ ਇੱਥੇ ਦੇਖ ਸਕਦੇ ਹੋ, ਹੁਣ ਤਾਂ ਸਿਰਫ ਤੁਹਾਨੂੰ ਕਾਲੇ ਬੱਦਲ ਵਿਖਾਏ ਨੇ, ਘਟਾ ਘਨਘੋਰ। ਦਿਨੇ ਹਨੇਰਾ ਕਰ ਰੱਖਿਆ ਦਿਨੇ।